Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ Canada ਦੇ ਜਾਂ Canada ਦੇ ਵੀਜ਼ੇ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ ਔਰ ਪੰਜਾਬੀਆਂ ਨੂੰ ਇੱਕ ਵੱਡਾ ਝਟਕਾ ਮਿਲਿਆ ਹੈ। ਜੀ ਹਾਂ, ਦੱਸ ਦੇ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਬਹੁਤ ਬੁਰੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ Canada ਜਾਣ ਦੀ ਫਿਰਾਕ ਦੇ ਵਿੱਚ ਨੇ ਤੇ ਵੱਖੋ ਵੱਖ ਤਰੀਕੇ ਵੀ ਅਪਣਾਉਂਦੇ ਆ ਤੇ ਕਈ ਜਿਹੜੇ ਫਾਈਲਾਂ ਲਗਾ ਵੀ ਬੈਠੇ ਹੋਣਗੇ। ਤਾਂ ਦੱਸ ਦਈਏ ਕਿ ਖਬਰ ਜ਼ਰੂਰ ਸੁਣ ਲੈਣ, ਕਿਉਂਕਿ Canada ਦੇ ਇੱਕ ਬਦਲਾਅ ਨੇ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ ਔਰ Canada ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੱਡਾ ਝਟਕਾ ਦਿੱਤਾ ਹੈ। ਪੋਸਟ ਵਰਕ ਪਰਮਿਟ ਵੀਜ਼ਾ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਜਿਹੜੇ ਹੁਣ Canada ਦੇ ਵਿੱਚ ਪਹਿਲਾਂ ਰਹਿ ਰਹੇ ਨੇ, ਜਿਹੜੇ ਉੱਥੇ ਸਟੱਡੀ ਕਰ ਰਹੇ ਨੇ, ਉਹਨਾਂ ਦਾ ਵੀਜ਼ਾ ਜੇ ਪਿਆ ਹੈਗਾ, ਵਰਕ ਪਰਮਿਟ ਪਿਆ, ਤਾਂ ਉਹ ਐਕਸਟੈਂਡ ਕਰਵਾ ਸਕਦੇ ਆ। ਪਰ ਦੂਜੇ ਪਾਸੇ ਜਿਹੜੇ ਹੁਣ ਇਧਰੋਂ ਵੀਜ਼ਾ ਲਵਾਉਣਾ ਚਾਹੁੰਦੇ ਆ, ਸਟੱਡੀ ਬੇਸ ਤੇ ਵਰਕ ਪਰਮਿਟ ਦਾ ਵੀਜ਼ਾ ਜਿਹੜਾ ਲਵਾਉਣਾ ਚਾਹੁੰਦੇ ਆ, ਤਾਂ ਉਹਨਾਂ ਦੇ ਲਈ ਬੇਹੱਦ ਬੁਰੀ ਖਬਰ ਹੈ। ਇੱਕੀ ਜੂਨ ਤੋਂ ਇਹ ਰੂਲ ਜਿਹੜੇ ਆ ਲਾਗੂ ਹੋ ਚੁੱਕੇ ਨੇ Canada ਦੇ ਵਿੱਚ ਔਰ ਲਗਾਤਾਰ ਜਿਹੜਾ Canada ਸਰਕਾਰ ਦੇ ਵੱਲੋਂ ਆਪਣੇ ਨਿਯਮਾਂ ਦੇ ਵਿੱਚ ਸਖਤਾਈ ਕੀਤੀ ਜਾ ਰਹੀ ਹੈ, ਬਦਲਾਅ ਕੀਤਾ ਜਾ ਰਿਹਾ ਤੇ ਹੁਣ ਪੋਸਟ ਵਰਕ ਪਰਮਿਟ ਵੀਜ਼ਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈਗਾ। ਤਾਂ ਹੁਣ ਜਿਹੜੀਆਂ ਅਰਜ਼ੀਆਂ ਆਉਣਗੀਆਂ ਉਹ ਸਿਰਫ ਜਿਹੜੇ ਪੈਂਡਿੰਗ ਵਰਕ ਪਰਮਿਟ ਹੋਣਗੇ ਉਹਨਾਂ ਦੇ ਉੱਪਰ ਹੀ ਕੰਮ ਕੀਤਾ ਜਾਏਗਾ। ਜਿਹੜੇ Canada ਦੇ ਵਿੱਚ ਸਟੂਡੈਂਟਸ ਰਹਿ ਰਹੇ ਨੇ ਉਹ ਹੀ ਜਿਹੜੇ ਨੇ ਆਪਣਾ ਵਰਕ ਪਰਮਿਟ ਅੱਗੇ ਵਧਾ ਸਕਦੇ ਨੇ। ਪਰ ਦੂਜੇ ਪਾਸੇ ਜੇ ਕੋਈ ਇੰਡੀਆ ਤੋਂ ਜਾਣਾ ਚਾਹੁੰਦਾ ਹੈ, ਜੇ ਕੋਈ ਇੱਧਰੋਂ ਜਾਣਾ ਚਾਹੁੰਦਾ, ਆਪਣੀ ਸਟੱਡੀ ਵੀਜ਼ਾ ਦੇ ਉੱਪਰ ਫਾਈਲ ਲਾਉਣਾ ਚਾਹੁੰਦਾ ਹੈ, ਤਾਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਉਸ ਨੂੰ ਨਹੀਂ ਮਿਲੇਗਾ ਤੇ ਉਹ ਵੀਜ਼ਾ ਜਿਹੜਾ ਬੰਦ ਕਰ ਦਿੱਤਾ ਗਿਆ ਤੇ ਸਾਰੇ ਬਾਰਡਰਸ ਦੇ ਉੱਪਰ ਇਹ ਫੈਸਲਾ ਲਾਗੂ ਕਰਨ ਦੇ ਲਈ ਤੁਰੰਤ ਪ੍ਰਭਾਵ ਦੇ ਨਾਲ Canada ਦੀ ਟਰੂਡੋ ਸਰਕਾਰ ਨੇ ਆਦੇਸ਼ ਦਿੱਤਾ ਹੈ। ਜੀ ਹਾਂ, ਦੱਸ ਦੇ ਕਿ ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈਗਾ। ਉਸ ਦੇ ਰਾਹੀਂ ਜਿਹੜੀ ਐਂਟਰੀ ਪਹਿਲਾਂ ਹੁੰਦੀ ਸੀ ਤਾਂ ਉਹ ਹੁਣ ਨਹੀਂ ਹੋਏਗੀ। ਤਾਂ ਦੱਸ ਦਈਏ ਕਿ ਵੀਜ਼ਾ ਨਿਯਮ ਦੇ ਵਿੱਚ ਵੱਡੇ ਬਦਲਾਅ ਜਿਹੜੇ ਨੇ ਕੀਤੇ ਜਾ ਰਹੇ ਨੇ। ਪਹਿਲਾਂ ਆਸਟ੍ਰੇਲੀਆ ਨੇ ਕਮਰ ਕੱਸੀ, ਆਸਟ੍ਰੇਲੀਆ ਦੇ ਵੱਲੋਂ ਸਖਤ ਨਿਯਮ ਕੀਤੇ ਗਏ ਤੇ ਹੁਣ Canada ਸਰਕਾਰ ਦੇ ਵੱਲੋਂ ਸਖਤ ਨਿਯਮ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਲਈ ਕਰ ਦਿੱਤੇ ਗਏ ਨੇ। ਤਾਂ ਤੁਹਾਨੂੰ ਸਮਝਾਉਂਦੇ ਹਾਂ ਸਭ ਤੋਂ ਪਹਿਲਾਂ ਤਾਂ ਕਿ post graduation work permit visa ਹੁੰਦਾ ਕੀ ਹੈ। ਪੋਸਟ ਗ੍ਰੈਜੂਏਸ਼ਨ ਦਾ ਮਤਲਬ ਹੈ ਜਦੋਂ ਤੁਸੀਂ ਗ੍ਰੈਜੂਏਟ ਹੋਗੇ, ਜਦੋਂ ਤੁਸੀਂ ਗ੍ਰੈਜੂਏਸ਼ਨ ਆਪਣੀ ਕੰਪਲੀਟ ਕਰ ਲਈ, ਉਸ ਤੋਂ ਬਾਅਦ ਤੁਸੀਂ ਕੰਮ ਕਰਨ ਦੇ ਲਈ ਫਾਈਲ ਲਾਉਣੇ ਹੋ, ਕੰਮ ਕਰਨ ਦੇ ਲਈ ਜਿਹੜਾ ਤੁਸੀਂ ਵੀਜ਼ਾ ਮੰਗਦੇ ਹੋ ਤਾਂ ਕਿ ਤੁਸੀਂ ਉੱਥੇ ਰਹਿ ਸਕੋ। ਤਾਂ ਇਹ ਵੀਜ਼ਾ ਤੁਹਾਨੂੰ ਉਦੋਂ ਮਿਲਦਾ ਹੈ, ਪਰਮਿਟ ਤੁਹਾਨੂੰ ਉਦੋਂ ਮਿਲਦਾ ਜਦੋਂ ਘੱਟੋ ਘੱਟ ਅੱਠ ਮਹੀਨਿਆਂ ਦਾ ਕੋਰਸ ਤੁਸੀਂ ਕਰ ਲਿਆ ਹੋਵੇ। ਕੋਈ ਵੀ ਗ੍ਰੈਜੂਏਸ਼ਨ ਕੋਰਸ ਘੱਟੋ ਘੱਟ ਇਹ ਮਿਆਦ ਹੈ ਕਿ ਅੱਠ ਮਹੀਨੇ ਉਸ ਦੀ ਮਿਆਦ ਹੋਵੇ। ਜੇ ਤੁਸੀਂ ਉਹ ਗ੍ਰੈਜੂਏਸ਼ਨ ਕੋਰਸ Canada ਦੇ ਵਿੱਚ ਕਰ ਲੈਂਦੇ ਹੋ ਤਾਂ ਤੁਹਾਨੂੰ ਅੱਗੇ ਫਿਰ ਵਰਕ ਪਰਮਿਟ ਤਿੰਨ ਸਾਲ ਦਾ ਮਿਲ ਜਾਂਦਾ ਤੇ ਬਾਅਦ ਦੇ ਵਿੱਚ ਤੁਸੀਂ ਉਸ ਨੂੰ ਜਿਹੜਾ ਐਕਸਟੈਂਡ ਵੀ ਕਰਾ ਲੈਂਦੇ ਹੋ ਤੇ ਉੱਥੇ ਆਪਣਾ ਜੀਵਨ ਬਤੀਤ ਕਰਦੇ ਰਹਿੰਦੇ ਹੋ ਤੇ ਰਹਿੰਦੇ ਰਹਿੰਦੇ ਹੋ। ਪਰ ਹੁਣ ਦੱਸ ਦਈਏ ਕਿ ਜਿਹੜਾ ਸਟੂਡੈਂਟ ਜਿਹੜਾ ਸਟੂਡੈਂਟ ਇੰਡੀਆ ਦੇ ਵਿੱਚੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਰਾਹੀਂ ਵੀਜ਼ਾ ਲਗਵਾਏਗਾ, ਉਸ ਦਾ ਵੀਜ਼ਾ ਨਹੀਂ ਲੱਗੇਗਾ, ਉਸ ਦੀ ਐਂਟਰੀ ਨਹੀਂ ਹੋਏਗੀ Canada 'ਚ। ਇਹ ਐਂਟਰੀ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ ਤੇ ਤੁਰੰਤ ਪ੍ਰਭਾਵ ਦੇ ਨਾਲ ਫੈਸਲਾ ਲਾਗੂ ਕਰਨ ਦੇ ਲਈ ਕਹਿ ਦਿੱਤਾ ਗਿਆ ਟਰੂਡੋ ਸਰਕਾਰ ਦੇ ਵੱਲੋਂ। ਤਾਂ ਵੱਡੀ ਖਬਰ ਹੈ, ਜਿੱਥੇ ਇੱਕ ਪਾਸੇ ਬਹੁਤ ਸਾਰੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਫਾਈਲਾਂ ਲਾਉਂਦੇ ਆ Canada ਦੀ, ਲਗਾਤਾਰ ਮਹੀਨੇ ਦੇ ਵਿੱਚ ਪਤਾ ਨਹੀਂ ਕਿੰਨੇ ਹਜ਼ਾਰਾਂ ਜਿਹੜੀਆਂ ਫਾਈਲਾਂ ਨੇ Canada ਦੀ ਐਮਬੈਸੀ ਕੋਲ ਪਹੁੰਚਦੀਆਂ, ਪਰ ਹੁਣ ਦੱਸ ਦਈਏ ਕਿ ਉਹਨਾਂ ਦੇ ਲਈ ਬੇਹੱਦ ਮਾੜੀ ਖਬਰ ਹੈ। ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਰਾਹੀਂ ਵੀਜ਼ਾ ਨਹੀਂ ਮਿਲੇਗਾ, ਇਸ ਦੇ ਰਾਹੀਂ Canada ਤੁਸੀਂ ਨਹੀਂ ਜਾ ਸਕੋਗੇ। ਤਾਂ ਸਟੱਡੀ ਬੇਸ ਦੇ ਉੱਪਰ ਜਿਹੜੇ ਜਾਣ ਵਾਲੇ ਸਟੂਡੈਂਟਸ ਨੇ, ਉਹਨਾਂ ਦੇ ਲਈ ਜਿਹੜਾ ਇਹ ਬੇਹੱਦ ਮੰਦਭਾਗੀ ਖਬਰ ਹੈ। Canada ਦੀ ਸਰਕਾਰ ਦੇ ਵੱਲੋਂ ਜਿਹੜੇ ਨਿਯਮ ਬਦਲੇ ਗਏ ਨੇ, ਜਿਹੜੇ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਰਾਹੀਂ, ਉਹਨਾਂ ਨੂੰ ਜਿਹੜਾ ਇਹ ਖਬਰ ਸੁਣ ਲੈਣੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਕੋਈ ਹੋਰ ਬੰਦੋਬਸਤ ਕਰ ਲੈਣ। ਨਾਲ ਨਾਲ ਸ਼ੇਅਰ ਕਰ ਦਿਆ ਕਰੋ, ਕਿਉਂਕਿ Canada ਦੇ ਨਾਲ ਜੁੜੀ ਹਰੇਕ ਖਬਰ ਦਾ ਅਸਰ ਪੰਜਾਬ ਦੇ ਉੱਪਰ ਤਾਂ ਖਾਸ ਕਰਕੇ ਪੈਂਦਾ ਹੀ ਹੈ। ਪੰਜਾਬੀ ਲੋਕ ਹਮੇਸ਼ਾ ਜਿਹੜਾ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਇੱਕ Canada ਜਾਣ ਦੇ ਲਈ ਜਵਾਕ ਇੱਕ ਬੁੜਾ ਬਣ ਜਾਂਦਾ ਹੈਗਾ, ਦਾੜ੍ਹੀ ਲਾ ਲੈਂਦਾ ਚਿੱਟੀ, ਤਾਂ ਉਸ ਤੋਂ ਬਾਅਦ ਪਤਾ ਲੱਗਦਾ ਕਿ ਕਿੱਥੋਂ ਤੱਕ ਜਿਹੜਾ ਪੰਜਾਬੀਆਂ ਦੇ ਵਿੱਚ ਇਹ ਚਸਕਾ ਕਿ Canada ਜਾ ਕੇ ਰਹਿਣਾ, ਉੱਥੇ ਕੰਮ ਕਰਨਾ। ਪਰ ਤੁਹਾਨੂੰ ਦੱਸ ਦਈਏ ਕਿ ਨਾਲ ਨਾਲ ਸ਼ੇਅਰ ਕਰ ਦਿਓ, ਕਿਉਂਕਿ ਸਹੀ ਜਾਣਕਾਰੀ ਲੋਕਾਂ ਤੱਕ ਪਹੁੰਚਣੀ ਬੜੀ ਜ਼ਰੂਰੀ ਹੈ। ਤਾਂ ਫਿਲਹਾਲ ਖਬਰ ਤੇ ਆਉਣੇ ਆ, Canada ਸਰਕਾਰ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬੰਦ ਕਰ ਦਿੱਤਾ। ਇਸ ਦੇ ਰਾਹੀਂ ਜਿਹੜੀ ਵੀ ਐਂਟਰੀ ਹੁੰਦੀ, ਜਿਹੜੇ ਵੀ ਵੀਜ਼ਾ ਲੱਗਦੇ ਸੀ, ਉਹ ਹੁਣ ਨਹੀਂ ਲੱਗਣਗੇ ਤੇ ਇਹ ਫੈਸਲਾ ਜਿਹੜਾ ਲਾਗੂ ਹੋ ਚੁੱਕਿਆ ਹੈ, ਫੈਸਲਾ ਲਾਗੂ ਹੋ ਚੁੱਕਿਆ।